ਯੁੱਧ ਨਸ਼ੇ ਵਿਰੁੱਧ ਜੋ ਕਿ ਸਾਡੇ ਭਗਵੰਤ ਮਾਨ ਜੀ ਦੁਆਰਾ ਵੀ ਨੀ- ਇਹ ਨੀਤੀ ਚਲਾਈ ਗਈ ਹੈ, ਜਿਹਦੇ ਵਿੱਚ ਅਸੀਂ ਹਰ ਇੱਕ ਪਿੰਡ, ਹਰ ਇੱਕ ਮੁਹੱਲਾ, ਹਰ ਇੱਕ ਗਲੀ ਤੋਂ ਨਸ਼ਾ ਖਤਮ ਕਰਨਾ ਹੈ। ਥੋੜਾ ਟਾਈਮ ਲੱਗੂਗਾ ਪਰ ਨਸ਼ਾ ਆਪਾਂ ਖਤਮ ਕਰ ਦਾਂਗੇ। ਵੀ ਅੱਜ ਦੀ ਮੀਟਿੰਗ ਰੱਖੀ ਗਈ ਮ, ਹਲ- ਆਪਣੇ ਹਲਕਾ ਸਾਹਨੇਵਾਲ ਦੇ ਪਿੰਡ ਪੰਚਾਇਤ ਸ਼ੰਕਰ ਕਲੋਨੀ ਦੇ ਵਿੱਚ। ਵੀ ਇੱਥੇ ਜਿਵੇਂ ਕਿ ਆਪਣੇ ਨਸ਼ਾ ਬਹੁਤ ਵਿਕਦਾ ਸੀ, ਜਦੋਂ ਤੋਂ ਇਹ ਮੁਹਿੰਮ ਚੱਲੀ ਹੈ ਵੀ ਅ, ਇੱਥੇ ਪੁਲਿਸ ਆਉਂਦੀ ਰਹਿੰਦੀ ਹੈ ਟਾਈਮ ਟੂ ਟਾਈਮ, ਫਿਰ ਛਾਪੇਮਾਰੀ ਹੁੰਦੀ ਰਹਿੰਦੀ ਹੈ, ਉਹਦੇ ਕਰਕੇ ਨਸ਼ਾ ਬਹੁਤ ਜ਼ਿਆਦਾ ਘੱਟ ਹੋ ਗਿਆ ਵਾ। ਹੁਣ ਨਸ਼ਾ ਤਸਕਰ ਜਿਵੇਂ ਕਿ ਗਲੀਆਂ ਦੇ ਵਿੱਚ ਸ਼ਰੇਆਮ ਦਿਖਦੇ ਸੀਗੇ, ਹੁਣ ਬਹੁਤ ਘੱਟ ਹੋ ਗਏ ਨੇ ਵੀ ਅ- ਪਰ ਖਤਮ ਹੋ ਜਾਊਗਾ ਜੜ ਤੱਕ। ਵੀ ਆਪਾਂ ਲੇਡੀਜ਼ ਨੂੰ ਬੁਲਾਇਆ ਕਿਉਂਕਿ ਲੇਡੀਜ਼ ਦਾ ਸਭ ਤੋਂ ਵੱਡਾ ਰੋਲ ਹੈ ਕਿ ਕਿਉਂਕਿ ਉਹੀ ਇਹ ਚੀਜ਼ਾਂ ਫੇਸ ਕਰਦੀਆਂ ਨੇ, ਹਨਾ। ਉਹਨਾਂ ਦੇ ਘਰ ਦੇ ਵਿੱਚ ਕੋਈ ਨਸ਼ਾ ਕਰਦਾ ਵਾ, ਸਭ ਤੋਂ ਜ਼ਿਆਦਾ ਦੁੱਖ ਇੱਕ ਮਾਂ ਨੂੰ ਹੁੰਦਾ, ਇੱਕ ਭੈਣ ਨੂੰ ਹੁੰਦਾ ਵਾ ਤੇ ਇੱਕ ਘਰਵਾਲੀ ਨੂੰ ਹੁੰਦਾ ਵਾ। ਉਹਨਾਂ ਨੂੰ ਇਹ ਦੁੱਖਾਂ ਦਾ ਬਹੁਤ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਨੂੰ ਬੁਲਾਇਆ ਸੀ, ਉਹਨਾਂ ਨਾਲ ਗੱਲਬਾਤ ਕੀਤੀ ਕਿ ਜੇ ਤੁਹਾਡੇ ਘਰ ਦੇ ਵਿੱਚ ਇੱਦਾਂ ਦਾ ਕੋਈ